ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਬਹੁਤ ਵੱਡੀ ਮੀਟਿੰਗ ਰੱਖੀ ਗਈ ਸੀ। ਇਸ ਮੀਟਿੰਗ ਦੇ ਵਿੱਚ ਸਮੂਹ ਕ੍ਰਿਸਚਨ ਭਾਈਚਾਰੇ ਦੇ ਪਾਸਟਰ ਸਾਹਿਬਾਨ ਹਾਜ਼ਰ ਸਨ, ਜਿਨ੍ਹਾਂ ਨੇ ਕਿ ਬੀਬੀ ਜਤਿੰਦਰ ਕੌਰ ਵੋਟਾਂ ਪਾਉਣ ਦੀ ਗੱਲ ਕਹੀ ਅਤੇ ਡੇਰਾ ਬਾਬਾ ਨਾਨਕ ਤੋਂ ਕਾਂਗਰਸ ਪਾਰਟੀ ਬੀਬੀ ਜਤਿੰਦਰ ਕੌਰ ਨੂੰ ਵੱਡੀ ਲੀਡ ਤੋਂ ਜੇਤੂ ਕਰਾਰ ਕਰਵਾਉਣ ਦਾ ਵਿਸ਼ਵਾਸ ਦਿਵਾਇਆ ਹੈ।
ਪਾਸਟਰ ਸਾਹਿਬਾਨ, ਜੈ ਮਸੀਹ ਦੀ। ਜੈ ਮਸੀਹ ਦੀ। ਮੇਰੇ ਸਤਿਕਾਰਯੋਗ ਭਰਾਵੋ ਤੇ ਸਟੇਜ ਤੇ ਬੈਠੇ ਸਰਕਾਰੀਆ ਸਾਹਿਬ, ਮੈਡਮ ਅਰੁਣਾ ਚੌਧਰੀ ਜੀ, ਪਾੜਾ ਸਾਹਿਬ, ਅਸ਼ੋਕ ਜੀ, ਸੰਚਲ ਸਾਹਿਬ, ਅਜਨਾਲਾ ਸਾਹਿਬ, ਮੇਰੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ, ਉਹ ਭੋਗ ਸੀਗਾ ਉੱਥੇ, ਉਹਨਾਂ ਨੂੰ ਛੱਡ ਕੇ ਆਏ। ਇੱਕ ਚੀਜ਼ ਮੈਂ ਦੱਸ ਦੇਣੀ ਚਾਹੁੰਦਾ, ਸਾਨੂੰ ਅਸਲ 'ਚ ਪੰਜਾਬ 'ਚ ਜਿਹੜੇ ਲੋਕੀ ਜਾਣਦੇ, ਉਹ ਮਾਝਾ ਐਕਸਪ੍ਰੈਸ ਕਰਕੇ ਜਾਣਦੇ ਕਿ ਜਿੱਧਰ ਨੂੰ ਇਹ ਪੈ ਜਾਣ, ਉਧਰ ਨੂੰ ਫਿਰ ਇਹ ਜਾਂਦੇ ਨੂੰ ਚੜ੍ਹਾਈ ਕਰਦੇ। ਕੈਪਟਨ ਅਮਰਿੰਦਰ ਸਿੰਘ ਨੂੰ ਅਸੀਂ ਮਾਝਾ ਐਕਸਪ੍ਰੈਸ ਨੇ ਮੁੱਖ ਮੰਤਰੀ ਬਣਾਇਆ ਤੇ ਜਿੱਦਣ ਅਸੀਂ ਮਾਝਾ ਐਕਸਪ੍ਰੈਸ ਫੇਰ ਇਕੱਠੀ ਹੋ ਗਈ, ਫਿਰ ਉਹਨੂੰ ਉਡਾਤਾ ਕਿ ਤੂੰ ਪੰਜਾਬ ਦੇ ਨਾਲ ਨਹੀਂ ਚੱਲਦਾ। ਪਾਸਟਰ ਸਾਹਿਬਾਨ, ਇੱਕ ਚੀਜ਼ ਮੈਂ ਕਹਿਣੀ ਚਾਹੁੰਦਾ, ਜਿਹਦੇ ਨਾਲ ਪ੍ਰਭੂ ਆ ਉਹਨੂੰ ਕੋਈ ਨਹੀਂ ਹਿਲਾ ਸਕਦਾ। ਗਰੀਬ ਦੇ ਹਿਰਦੇ 'ਚ ਪ੍ਰਭੂ ਵਸਦਾ, ਉਹਦੇ ਕੋਲ ਪ੍ਰਭੂ ਆਪ ਤੁਰ ਕੇ ਆਉਂਦਾ। ਜਿਹੜਾ ਪ੍ਰਭੂ ਨੂੰ ਯਾਦ ਕਰਦਾ, ਜਿਹੜਾ ਪ੍ਰਭੂ ਨਾਲ ਮੱਥਾ ਲਾਉਂਦਾ, ਕਦੀ ਸੁਖੀ ਨਹੀਂ ਰਹਿੰਦਾ। ਅੱਜ ਤੱਕ ਜਿੰਨੀਆਂ ਇਲੈਕਸ਼ਨਾਂ ਜਿੱਤੀਆਂ, ਜੋ ਤੁਹਾਡੇ ਪਰਿਵਾਰ ਨੇ ਵੱਡੇ ਰੰਧਾਵਾ ਸਾਹਿਬ ਤੋਂ ਲੈ ਕੇ ਹੁਣ ਤੱਕ ਜੋ ਪਿਆਰ ਦਿੱਤਾ, ਉਹ ਭੁਲਾਇਆ ਨਹੀਂ ਜਾ ਸਕਦਾ। ਤੇ ਇੰਨਾ ਕੁ ਜ਼ਰੂਰ ਫਰਕ ਪਿਆ। ਹੁਣ ਦੋ ਤਿੰਨ ਹੀ ਪੱਗਾਂ ਵਾਲੇ ਚਾਰ ਬੈਠੇ ਨੇ ਮੇਰੇ ਕ੍ਰਿਸਚਨ ਭਰਾ। ਉਦੋਂ ਜਿੰਨੇ ਆਉਂਦੇ ਹੁੰਦੇ ਸੀ, ਉਹਨਾਂ ਸਾਰਿਆਂ ਨੇ ਚਿੱਟੀਆਂ ਪੱਗਾਂ ਬੱਧੀਆਂ ਹੁੰਦੀਆਂ ਸੀ ਤੇ ਉਹ ਗੱਲ ਕਰਦੇ ਸੀ, ਉਹਨਾਂ ਦੀ ਗੱਲ 'ਚ ਵਜ਼ਨ ਹੁੰਦਾ ਸੀ।
ਉਹ ਆਪਣੀ ਕੌਮ ਦੀ ਗੱਲ ਕਰਦੇ ਸੀ, ਆਪਣੇ ਪੂਰੇ ਪਿੰਡ ਦੀ ਗੱਲ ਕਰਦੇ ਸੀ। ਉਹਨਾਂ ਨੇ ਕਦੇ ਇਹ ਮੇਰ ਤੇ ਨਹੀਂ ਸੀ ਰੱਖੀ। ਮੈਨੂੰ ਤੇ ਉਹੋ ਹੀ ਤੁਸੀਂ ਸਾਹਮਣੇ ਦਿਸਦੇ ਹੋ ਜੋ ਮੇਰੇ ਪੁਰਾਣੇ ਬਜ਼ੁਰਗ ਸੀਗੇ, ਉਹ ਸੀ। ਆ ਮੇਰੇ ਖਲੋਤੇ ਨੇ ਕ੍ਰਿਸਚਨ ਭਰਾ ਸਾਰੇ ਲੀਡਰ। ਇਹਨਾਂ ਬੀਜੇਪੀ, ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਅੱਜ ਤੱਕ ਇੱਕ ਵੀ ਆਪਣੀ ਬੋਡੀ 'ਚ ਪੰਜਾਬ 'ਚ ਨਹੀਂ ਪਾਇਆ ਤੇ ਮੈਂ 10-15 ਪਾਏ ਨੇ। ਕੋਈ ਨਹੀਂ ਨੇ ਪੰਜਾਬ ਦੀਆਂ ਨੁਮਾਇੰਦਗੀਆਂ ਨੇ ਇਹਨਾਂ ਦੇ ਕੋਲ। ਜਿਸ ਵੇਲੇ ਪੰਜਾਬ ਦੇ ਮਿਨੋਰਟੀ ਕਮਿਸ਼ਨ ਬਣਿਆ ਸੀ, ਸਾਡਾ ਪ੍ਰਧਾਨ ਬਣਿਆ ਜ਼ਿਲ੍ਹੇ ਦਾ, ਤੁਸੀਂ ਚੇਅਰਮੈਨ ਸੀਗੇ, ਸੋਤਾ ਸਾਹਿਬ ਚੇਅਰਮੈਨ ਸੀਗੇ, ਇਹ ਵੀ ਡਾਇਰੈਕਟਰ ਸੀਗਾ। ਸਾਡਾ ਅਰਲੀ ਭੰਨ ਵਾਲਾ ਹੰਸਰਾਜ ਚੜਾਈ ਕਰ ਗਿਆ, ਉਹਨੂੰ ਵੀ ਮੈਂ ਵਾਈਸ ਚੇਅਰਮੈਨ ਬਣਾਇਆ ਸੀ। ਇਮਾਨੂਅਲ ਮਸੀਹ ਬਣਾਇਆ, ਸਲਾਮਤ ਮਸੀਹ ਹੋਣਾਂ ਨੂੰ ਬਣਾਇਆ। ਉਹ ਤੁਸੀਂ ਗੱਲਾਂ ਕਰਦੇ ਹੋ, ਅੱਗੇ ਤੇ ਆਓ। ਆਮ ਵਾਲੇ, ਆਪ ਬੌਕਰ ਵਾਲਿਓ, ਤੁਸੀਂ ਕਹਿੰਦੇ ਹੋ ਕਿ ਅਸੀਂ ਆਮ ਘਰਾਂ ਦੇ ਹਾਂ। ਤੁਸੀਂ ਆਮ ਘਰਾਂ ਦੇ ਨਹੀਂ, ਤੁਸੀਂ ਤੇ ਹੁਣ ਖਾਣ ਵਾਲੇ ਘਰਾਂ ਦੇ ਬਣ ਗਏ ਹੋ, ਜਿਹੜੀ ਆਪਣੇ ਪੰਜਾਬ ਨੂੰ ਖਾ ਚੱਲੇ। ਤੁਹਾਡੀ ਦੁਆ ਦੇ ਵਿੱਚ ਬਹੁਤ ਜ਼ਿਆਦਾ ਦਮ ਹੈ। ਜਿਸ ਵੇਲੇ ਦੁਆ ਕਰਦੇ ਹੋ, ਉਦੋਂ ਤੁਹਾਡੀ ਦੁਆ ਸੁਣੀ ਜਾਂਦੀ ਹੈ। ਮੈਂ ਕਈ ਵਾਰ ਵੇਖਿਆ ਕਿ ਜਦੋਂ ਤੁਸੀਂ ਆਪਣੇ ਪ੍ਰਚਾਰ ਲਈ ਬੈਠੇ ਹੁੰਦੇ ਹੋ, ਜਦੋਂ ਤੁਸੀਂ ਦੁਆ ਦੇ ਵਿੱਚ ਬੈਠੇ ਹੁੰਦੇ ਹੋ, ਤੇ ਮੇਰੀਆਂ ਜਿਹੜੀਆਂ ਭੈਣਾਂ ਜਿਹਦੀਆਂ ਪਰਮਾਤਮਾ ਦੇ ਨਾਲ ਉਹਨਾਂ ਦਾ ਧਿਆਨ ਜੁੜਿਆ ਹੁੰਦਾ, ਉਹਨਾਂ ਨੂੰ ਪ੍ਰਭੂ ਉਹਨਾਂ ਦੇ ਉੱਤੇ ਆਸ਼ੀਰਵਾਦ ਦੇ ਰਿਹਾ ਹੁੰਦਾ। ਮੈਂ ਅੱਜ ਤੱਕ ਅਸੀਂ ਗੱਲਾਂ ਬਹੁਤ ਕਰਦੇ ਰਹਿੰਦੇ ਹਾਂ, ਰਾਤੀ ਵੀ ਗੱਲਾਂ ਹੋ ਰਹੀਆਂ ਸੀ ਕਿ ਕ੍ਰਿਸਚੀਅਨ ਨੂੰ ਕੋਈ ਖਰੀਦ ਨਹੀਂ ਸਕਦਾ। ਪ੍ਰਭੂ ਯਿਸੂ ਮਸੀਹ ਨੇ ਕੁਰਬਾਨੀ ਦਿੱਤੀ ਕਿ ਮੈਨੂੰ ਜਿੰਨੇ ਮਰਜ਼ੀ ਦੁੱਖ ਦੇ ਦੇ, ਮੇਰੇ ਜਿਹੜੇ ਪੂਰੇ ਵਰਲਡ ਦੇ ਵਿੱਚ ਉਹ ਜੇ ਸਿੱਖ ਵੀ ਆਉਂਦੇ ਨੇ, ਉਹਦੇ 'ਚ ਹੋਰ ਜਾਤਾਂ ਵੀ ਆਉਂਦੀਆਂ ਨੇ, ਕਿਸੇ ਨੂੰ ਦੁੱਖ ਨਾ ਲੱਗੇ, ਜੋ ਦੇਣਾ ਤੇ ਮੈਨੂੰ ਦੇ ਦੇ, ਉਹਨਾਂ ਦੇ ਦੁੱਖ ਮੇਰੀ ਝੋਲੀ ਪਾ ਦੇ।
बोले यीशु मसीह का नाम की, बोले यीशु मसीह का नाम की, बोले यीशु मसीह।
ਜੈ ਜੈ।
मसीह का नाम की।
ਸੋ ਆਪਾਂ ਆਪਣਾ ਪੰਜਾਬ ਅੱਗੇ ਲੈ ਕੇ ਜਾਣਾ। ਬਿਲਕੁਲ ਅਜਨਾਲਾ ਸਾਹਿਬ ਨੇ ਠੀਕ ਗੱਲ ਕਹੀ ਹੈ। ਪੰਜਾਬ ਜਿਸ ਘਰ ਦੇ ਵਿੱਚ ਨਸ਼ਾ ਚਲਾ ਜਾਂਦਾ, ਉਹ ਘਰ ਬਰਬਾਦ ਹੋ ਜਾਂਦਾ। ਤੇ ਇਹ ਪਾਸਟਰ ਸਾਹਿਬਾਨ, ਤੁਹਾਡੀਆਂ ਦੁਆਵਾਂ ਦੇ ਨਾਲ ਚੀਜ਼ਾਂ ਖਤਮ ਹੋਣੀਆਂ। ਜਿੱਦਣ ਤੁਸੀਂ ਇਹ ਸਾਰੇ ਜਿਸ ਦਿਨ ਐਤਵਾਰ ਹੁੰਦਾ, ਕਹਿੰਦੇ ਅੱਜ ਪ੍ਰਭੂ ਦੀ ਬੰਦਗੀ 'ਚ ਆ, ਇਹ ਕੰਮ ਛੱਡ ਦਿੰਦੇ ਨੇ। ਇਹਨਾਂ ਨੂੰ ਇਹ ਭੁੱਲ ਜਾਂਦਾ ਕਿ ਅਸੀਂ ਅੱਜ ਸਾਡੀ ਦਿਹਾੜੀ ਦੇ ਜੇ ਨਾ ਗਏ ਤੇ ਰੋਟੀ ਨਹੀਂ ਚੱਲਣੀ। ਉਦੋਂ ਇਹਨਾਂ ਦੇ ਮਨ 'ਚ ਹੁੰਦਾ, ਅੱਜ ਪ੍ਰਭੂ ਨੇ ਸਾਨੂੰ ਰੋਟੀ ਦੇਣੀ ਆ, ਅੱਜ ਸਾਡੀ ਦੁਨਿਆਵੀ ਰੋਟੀ ਨਹੀਂ ਆਉਣੀ। ਉਹਦਾ ਪ੍ਰਭੂ ਦੇ ਨਾਂ ਦੀ ਇਹ ਭੋਜਨ ਕਰਦੇ ਨੇ। ਤੇ ਜੇ ਤੁਸੀਂ ਜਦੋਂ ਉਸ ਪ੍ਰਭੂ ਨੂੰ ਅਰਦਾਸ ਕੀਤੀ ਤੇ ਅਸੀਂ ਨਸ਼ਾ ਨਹੀਂ ਚੱਲਣ ਦੇਣਾ, ਪ੍ਰਭੂ ਯਿਸੂ ਮਸੀਹ ਨੇ ਆਪ ਆ ਕੇ ਹੱਥ ਦੇ ਕੇ ਨਸ਼ਾ ਭਜਾ ਦੇਣਾ। ਮੈਂ ਤੁਹਾਨੂੰ ਬੇਨਤੀ ਕਰਦਾ, ਇਹ ਝੂਠਿਆਂ ਦੀ ਸਰਕਾਰ 2 ਰੁਪਏ ਕਿਲੋ ਵਾਲੀ ਕਣਕ ਬੰਦ ਕਰ ਦਿੱਤੀ ਕਿ ਨਹੀਂ ਕਰ ਦਿੱਤੀ? 5 ਕਿਲੋ ਕਰ ਦਿੱਤਾ, ਫਿਰ ਘਟਾ ਦਿੱਤਾ ਕਿ ਨਹੀਂ? ਤੇ ਕਿੰਨੇ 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 ਕਈ ਵਾਰ ਮੇਰੇ ਕੋਲ ਆਉਂਦੇ ਹੋ ਤੁਸੀਂ ਕਿ ਜੀ ਉਹ ਪਰਚੀਆਂ ਕੱਟ ਕੇ ਰਾਸ਼ਨ ਆ ਹੀ ਨਹੀਂ ਰਿਹਾ। 20,000 ਰਾਸ਼ਨ ਕਾਰਡ ਹੀ ਕੱਟ।
ਪਿਆਰ ਰੰਧਾਵਾ ਪਰਿਵਾਰ ਦਾ ਰਿਹਾ ਹੈ ਤੇ ਕ੍ਰਿਸਚਨ ਭਾਈਚਾਰੇ ਨਾਲ ਰਿਹਾ ਹੈ ਪੂਰੇ ਹਲਕੇ 'ਚ। ਅੱਜ ਉਹਨਾਂ ਲਈ ਜਿਹੜੀ ਪਹਿਲੀ ਰੈਲੀ, ਇੱਕੋ ਰੈਲੀ ਜਿਹੜੀ ਇਹਨਾਂ ਵਾਸਤੇ ਰੱਖੀ ਜਾਊਗੀ, ਉਹ ਕੱਲੀ ਵਿਸ਼ਾਲ ਰੈਲੀ ਜਿਹੜੀ ਕ੍ਰਿਸਚਨ ਭਰਾਵਾਂ ਦੇ ਲਈ ਹੋਊ। ਉਹਨਾਂ ਨੂੰ ਜਿਹੜਾ ਉਹਨਾਂ ਨੇ ਸਤਿਕਾਰ ਅੱਜ ਤੱਕ ਦਿੰਦੇ ਆਏ, ਉਹਦੇ ਕਰਕੇ ਅੱਜ ਇੱਥੇ ਉਸੇ ਰੈਲੀ ਦੇ ਵਿੱਚ ਆਵਾਂਗੇ।
ਪਰਿਵਾਰਵਾਦ ਦਾ ਮੁੱਦਾ ਬੜਾ ਬਣਾਇਆ ਜਾ ਰਿਹਾ ਤੁਹਾਡੇ, ਖਾਸ ਕਰਕੇ ਰੰਧਾਵਾ ਪਰਿਵਾਰ ਨੂੰ ਨਿਸ਼ਾਨਾ ਬਣਾ ਕੇ।
ਗੱਲ ਸੁਣੋ ਜੀ, ਪੜ੍ਹੇ ਲਿਖੇ ਕਿਤੇ ਥੋੜ੍ਹੇ ਬਹੁਤ ਹੁੰਦੇ ਤੇ ਪਤਾ ਹੁੰਦਾ ਕਿ ਪਰਿਵਾਰਵਾਦ ਹੁੰਦਾ ਜਿੱਥੇ ਆਰਗੇਨਾਈਜੇਸ਼ਨ ਹੋਵੇ। ਇਹ ਇਲੈਕਸ਼ਨ ਹੁੰਦੀ ਹੈ, ਇਲੈਕਸ਼ਨ 'ਚ 2 ਲੱਖ ਵੋਟਰਾਂ ਨੇ ਵੋਟਾਂ ਪਾਉਣੀਆਂ। ਜੇ ਉਹ ਜਿਤਾ ਕੇ ਆਉਂਦੇ ਰਹੇ ਨੇ ਤੇ ਫਿਰ ਪਰਿਵਾਰਵਾਦ ਤੇ ਆਹ ਹੋਇਆ ਕਿ 2 ਲੱਖ ਵੋਟਰ ਇਹਨਾਂ ਦਾ ਪਰਿਵਾਰ।
ਰੋਡ ਸ਼ੋਅ ਜਿਹੜਾ ਕੱਢਿਆ ਗਿਆ ਕੁਲਦੀਪ ਧਾਲੀਵਾਲ ਨੂੰ ਡੇਰਾ ਬਾਬਾ ਨਾਨਕ ਤੇ, ਕਹਿੰਦੇ ਰੰਧਾਵੇ ਦੇ ਸਿਰ 'ਚ ਜਿਹੜਾ ਧੂੰ 'ਚ ਜਿਹੜਾ ਸਰੀਆ ਉਹ ਕੱਢਣਾ ਹੈ, ਬਿਆਨ ਦੇ ਕੇ ਗਏ।
ਮੇਰੀ ਗੱਲ ਸੁਣੋ, ਉਹਨਾਂ ਨੂੰ ਕਹੋ ਕਿ ਇੰਨਾ ਟਾਈਮ ਸਾਹਮਣੇ ਰਹੋ, ਕਿਤੇ ਕੱਢ ਕੇ ਵਿਖਾਓ ਤੇ ਰੰਧਾਵੇ ਦੇ। ਤੁਹਾਡੀ ਤੇ ਫੇਰ ਆਵਾਜ਼ ਅਜੇ ਚੱਜ ਨਾਲ ਨਹੀਂ ਨਿਕਲਦੀ, ਰੰਧਾਵੇ ਦੇ ਸਾਹਮਣੇ ਆਵਾਜ਼ ਕੱਢ ਕੇ ਵਿਖਾਓ, ਤੁਹਾਡੇ ਕੰਨ ਨਾਲ ਖੜੇ ਤੇ ਪਾੜ ਦੇ।
2.5 ਸਾਲਾਂ ਦੀ ਸਰਕਾਰ ਹੋ ਚੁੱਕੀ ਆਮ ਆਦਮੀ ਪਾਰਟੀ ਨੂੰ, ਤੁਸੀਂ ਹਲਕੇ 'ਚ ਜਾ ਰਹੇ ਹੋ, ਲੋਕਾਂ ਦੀਆਂ ਕੀ ਮੁਸ਼ਕਲਾਂ ਪਰੇਸ਼ਾਨੀਆਂ ਸਾਹਮਣੇ ਆ ਰਹੀਆਂ?
ਦੇਖੋ ਜੀ, ਇੱਕ ਵੀ ਕਿਸੇ ਵੀ ਪਿੰਡ 'ਚ ਕਿਤੇ ਇੱਕ ਇੱਕ ਗਲੀ ਜੇ ਕਿਤੇ ਬਣੀ ਹੈ ਤੇ ਠੀਕ ਹੈ, ਨਹੀਂ ਤਾਂ ਉਸ ਤੋਂ ਵੱਧ ਕੋਈ ਕੰਮ ਹੀ ਨਹੀਂ ਕੀਤਾ। ਐਗਰੀਕਲਚਰ ਕਾਲਜ ਰੰਧਾਵਾ ਸਾਹਿਬ ਨੇ ਮਨਜ਼ੂਰ ਕਰਾ ਕੇ ਗਏ, ਪੈਸੇ ਉਹਦੇ ਦੇ ਕੇ ਗਏ ਸੀ। ਅੱਜ ਹੁਣ ਤੋਂ ਸਾਲ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਵੱਡੇ ਵੱਡੇ ਬੋਰਡ ਲਾ ਕੇ ਕਹਿਤਾ ਸੀ ਕਿ ਮੈਂ ਬਣਵਾਇਆ। ਉੱਥੇ ਹੁਣ OPD ਨਵੀਂ ਡੇਰਾ ਬਾਬਾ ਨਾਨਕ ਖੁੱਲ੍ਹ ਰਹੀ, ਹੁਣ ਇਹਨਾਂ ਨੇ ਉਹ ਰੌਲਾ ਪਾਤਾ ਕਿ ਅਸੀਂ ਬਣਵਾਈਏ। ਪਤਾ ਨਹੀਂ ਕਿਵੇਂ 6 ਮਹੀਨਿਆਂ 'ਚ ਹੀ ਇਹਨਾਂ ਦੀ ਤਿਆਰ ਹੋ ਜਾਂਦੀ ਹੈ। ਪਿਛਲੇ 2 ਸਾਲਾਂ ਦਾ ਜਿਹੜਾ ਕੰਮ ਚੱਲੀ ਜਾਂਦਾ ਸਾਡੇ ਟਾਈਮ ਦਾ, ਉਹ ਕਿਤੇ ਵੇਖਦਾ ਨਹੀਂ ਗਾ, ਤੇ ਜਦੋਂ ਇਹਨਾਂ ਦੀ ਵਾਰੀ ਆਉਂਦੀ ਉਦੋਂ ਕਹਿੰਦੇ ਤਿਆਰ ਹੋ ਗਈ। ਕੰਮ ਤੇ ਕੋਈ ਵੀ ਨਹੀਂ ਹੋਇਆ, ਮੁੱਦੇ ਤੇ ਹਰ ਕੱਲਾ ਕੱਲਾ ਮੁੱਦਾ ਹੀ ਅੱਜ ਖੜਾ ਹੋਇਆ।
ਰੰਧਾਵਾ ਸਾਹਿਬ ਐਮਪੀ ਨੇ, ਅਗਰ ਮੈਡਮ ਐਮਐਲਏ ਬਣ ਕੇ ਜਾਂਦੇ ਨੇ ਤੇ ਕਿਹੜੀ ਐਸੀ ਮੁਸ਼ਕਲ ਤੁਹਾਡੇ ਸਾਹਮਣੇ ਆਈ ਹੈ ਜਿਹੜੀ ਹਲਕੇ 'ਚ ਹਾਲੇ ਦੂਰ ਹੋਣ ਵਾਲੀ ਬਾਕੀ?
ਮੇਰੀ ਗੱਲ ਸੁਣੋ ਜੀ, ਸਭ ਤੋਂ ਵੱਧ ਜਿਹੜੀ ਆਵਾਜ਼ ਚੁੱਕਣੀ ਜ਼ਰੂਰੀ ਹੁੰਦੀ ਹੈ। ਅੱਜ ਰੰਧਾਵਾ ਸਾਹਿਬ ਐਮਪੀ ਬਣ ਕੇ ਗਏ, ਪਹਿਲਾਂ ਬੀਜੇਪੀ ਦੇ ਐਮਪੀ ਹੁੰਦੇ ਸੀ, ਜਿੱਥੇ 5-5 ਹਜ਼ਾਰ ਬੀਜੇਪੀ ਨੂੰ ਵੋਟ ਪੈਂਦੀ ਰਹੀ ਹੈ, ਉੱਥੇ ਬੀਜੇਪੀ ਕਦੀ ਕੰਮ ਕਰਨ ਨੂੰ ਤਿਆਰ ਹੀ ਨਹੀਂ ਹੁੰਦੀ। ਇੱਥੇ ਵੀ ਹੁਣ ਰੰਧਾਵਾ ਸਾਹਿਬ ਐਮਪੀ ਬਣ ਕੇ ਗਏ, ਜਿੰਨੀ ਸੈਂਟਰ ਦੀਆਂ ਸਕੀਮਾਂ ਉਹ ਰੰਧਾਵਾ ਸਾਹਿਬ ਲੈ ਕੇ ਆਉਣਗੇ ਤੇ ਉਹਨਾਂ ਨੂੰ ਇੰਪਲੀਮੈਂਟ ਜਿਹੜੇ ਹੁਣ ਮੰਮਾ ਕਰਨਗੇ।
ਜਿੱਤ ਨੂੰ ਲੈ ਕੇ ਕਿੱਦਾਂ ਵੇਖਦੇ ਹੋ ਤੇ ਮੁਕਾਬਲਾ ਕਿੰਨਾ ਕੁ?
ਮੇਰੀ ਗੱਲ ਸੁਣੋ ਜੀ, ਜਿੱਤ ਮੈਂ ਤਾਂ ਵੇਖਦਾ ਕਿ ਅੱਜ ਖੁਸ਼ੀ ਮੈਨੂੰ ਆਹ ਹੈ ਕਿ ਮੇਰੀ ਮਾਂ ਨੂੰ ਹਰਾਉਣ ਲਈ 2 ਮੁੱਖ ਮੰਤਰੀ ਇੱਥੇ ਆ ਗਏ ਨੇ, 5 ਮੰਤਰੀਆਂ ਦੀ ਡਿਊਟੀ ਹੈ, 20 ਐਮਐਲਏਆਂ ਦੀ ਡਿਊਟੀ ਹੈ, ਪਰ ਇਹਨਾਂ ਕੋਲੋਂ ਮੇਰੀ ਮਾਂ ਨਹੀਂ ਕਰਨੀ।
ਜੈ ਮਸੀਹ ਦੀ ਸਾਰਿਆਂ ਨੂੰ। ਹਾਲੇਲੂਇਆ, ਹਾਲੇਲੂਇਆ। ਸਟੇਜ ਤੇ ਬੈਠੇ ਹੋਏ ਸਾਡੇ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ, ਸਾਡੇ ਐਮਪੀ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਤੇ ਸਾਰੇ ਹੀ ਮੇਰੇ ਸਤਿਕਾਰਯੋਗ ਵੀਰ, ਮੇਰੀਆਂ ਭੈਣਾਂ ਇੱਥੇ ਬੈਠੀਆਂ, ਮਾਤਾਵਾਂ ਬੈਠੀਆਂ, ਮੈਂ ਇਹੋ ਹੀ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਜਿੱਦਾਂ ਪਾੜਾ ਸਾਹਿਬ ਨੇ ਔਰ ਸੱਚਰ ਸਾਹਿਬ ਨੇ ਤੁਹਾਨੂੰ ਸਾਰੀਆਂ ਗੱਲਾਂ ਦੱਸੀਆਂ, ਔਰ ਮੈਂ ਆਪਣੇ ਵੱਲੋਂ, ਰੰਧਾਵਾ ਪਰਿਵਾਰ ਵੱਲੋਂ ਔਰ ਇੱਕ ਕੈਂਡੀਡੇਟ ਹੋਣ ਦੇ ਨਾਤੇ ਇਹੋ ਹੀ ਤੁਹਾਨੂੰ ਅਪੀਲ ਕਰਨ ਲਈ ਆਈ ਹਾਂ ਕਿ ਆਉਣ ਵਾਲੀ ਜਿਹੜੀ 20 ਤਰੀਕ ਹੈ, 2 ਨੰਬਰ ਦਾ ਪੰਜੇ ਦਾ ਬਟਨ ਦਬਾ ਕੇ ਕਾਂਗਰਸ ਪਾਰਟੀ ਦੇ ਹੱਥ ਮਜ਼ਬੂਤ ਕਰੋ, ਕਿਉਂਕਿ ਅਸੀਂ 2027 ਦਾ ਆਪਣਾ ਭਵਿੱਖ ਹੈ, ਉਹਨੂੰ ਵੇਖ ਕੇ ਫੈਸਲਾ ਲੈਣਾ ਹੈ। ਸੋ ਅਸੀਂ ਆਪਣੇ ਮਨ ਨੂੰ ਤਕੜਿਆ ਕਰਕੇ ਆਉਣ ਵਾਲੇ ਸਮੇਂ ਦੇ ਲਈ ਸਾਰੇ ਇਕੱਠੇ ਹੋ ਕੇ ਚੱਲੀਏ, ਤਾਂ ਜੋ ਅਸੀਂ ਆਪਣੇ ਬੱਚਿਆਂ ਦਾ, ਆਪਣੇ ਕਿਸਾਨਾਂ ਦਾ, ਮਜ਼ਦੂਰਾਂ ਦਾ ਔਰ ਮਸੀਹ ਭਾਈਚਾਰੇ ਦੇ ਬੱਚੇ, ਸਾਰੇ ਗਰੀਬ ਪਰਿਵਾਰਾਂ ਦਾ ਅਸੀਂ ਇਹਨਾਂ ਦੇ ਹੱਕ ਇਹਨਾਂ ਨੂੰ ਦਵਾ ਸਕੀਏ। ਕਿਉਂਕਿ ਪਿਛਲੇ ਸਮੇਂ 'ਚ ਜਦੋਂ ਰਾਹੁਲ ਗਾਂਧੀ ਜੀ ਸੈਂਟਰ ਦੀ ਇਲੈਕਸ਼ਨ ਸੀ ਪਾਰਲੀਮੈਂਟ ਦੀ, ਤੇ ਜੋ ਉਹਨਾਂ ਨੇ ਮੈਨੀਫੈਸਟੋ ਦਿੱਤਾ ਸੀ, ਜਿਹੜੇ ਜਿਹੜੇ ਸਟੇਟਾਂ ਦੇ ਵਿੱਚ ਸਰਕਾਰ ਬਣੀ, ਉਹ ਸਰਕਾਰ ਬਣਦੇ ਹੀ ਉਹਨਾਂ ਨੇ ਉਹ ਵਾਅਦੇ ਪੂਰੇ ਕਰਨੇ ਸ਼ੁਰੂ ਕਰ ਦਿੱਤੇ। ਸੋ ਮੈਂ ਇੱਥੇ ਵੀ ਉਮੀਦ ਕਰਦੀ ਹਾਂ ਕਿ ਸੈਂਟਰ ਦੇ ਵਿੱਚ ਰੰਧਾਵਾ ਸਾਹਿਬ ਬੈਠੇ ਨੇ, ਪੰਜਾਬ ਦੇ ਵਿੱਚ ਤੁਸੀਂ ਮੈਨੂੰ ਐਮਐਲਏ ਬਣਾ ਕੇ ਭੇਜਣਾ ਹੈ, ਔਰ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਇਸ ਸਮੇਂ ਦੇ ਵਿੱਚ ਵੀ ਭਾਵੇਂ ਮੌਜੂਦਾ ਸਰਕਾਰ ਹੈ, ਨਾਲੇ ਤੇ ਮੈਂ ਬੈਠ ਕੇ ਵਿਧਾਨ ਸਭਾ ਦੇ ਵਿੱਚ ਤੁਹਾਡੇ ਸਵਾਲਾਂ ਦੇ ਜਵਾਬ ਮੰਗਾਂਗੀ, ਜਿਹੜੇ ਕਿ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਔਰ ਇੱਕ ਵੀ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ। ਔਰ ਨਾਲ ਦੀ ਨਾਲ ਜਿਹੜੀ ਡਬਲ ਇੰਜਨ ਦੀ ਸਰਕਾਰ ਮੈਂ ਆਪ ਹੀ ਕਹਿ ਰਹੀ ਹਾਂ ਬਣਨੀ ਹੈ। ਸੋ ਇਸ ਸਮੇਂ ਦੇ ਵਿੱਚ ਇਸ ਦੇ ਵਿੱਚ ਆਪਾਂ ਵੱਧ ਤੋਂ ਵੱਧ ਆਪਣੇ ਇਲਾਕੇ ਦੀ ਮਸੀਹ ਭਾਈਚਾਰੇ ਦੀ ਸੇਵਾ ਦੇ ਵਿੱਚ ਹਮੇਸ਼ਾ ਹੀ ਹਾਜ਼ਰ ਰਵਾਂਗੇ, ਕਿਉਂਕਿ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਹੋ ਤੁਸੀਂ ਲੋਕ। ਸੋ ਜਿੰਨੇ ਕਦਮ ਤੁਸੀਂ ਚੱਲ ਕੇ ਆਏ ਹੋ, ਮੇਰੇ ਸਿਰ ਮੱਥੇ, ਮੇਰਾ ਸਿਰ ਝੁਕਦਾ ਤੁਹਾਡੇ ਸਾਰਿਆਂ ਦੇ ਅੱਗੇ ਕਿ ਵੱਡੇ ਰੰਧਾਵਾ ਸਾਹਿਬ ਤੋਂ ਲੈ ਕੇ ਤੁਸੀਂ ਹਮੇਸ਼ਾ ਹੀ ਚਟਾਨ ਵਾਂਗ ਸਾਡੇ ਪਰਿਵਾਰ ਦੇ ਨਾਲ, ਕਾਂਗਰਸ ਪਾਰਟੀ ਦੇ ਨਾਲ ਖੜੇ ਰਹੇ ਹੋ। ਸੋ ਤੁਹਾਡਾ ਆਇਆਂ ਦਾ ਇੱਥੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਜੈ ਮਸੀਹ ਦੀ ਸਾਰਿਆਂ।